ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ ਜਿੰਨੇ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਜੇ ਤੁਹਾਡੇ ਕੋਲੇ ਵੀ ਕੋਠੀ, ਘਰ, ਮਕਾਨ ਹੈ ਜੀ, ਤੁਸੀਂ ਵੇਚਣਾ ਚਾਹੁੰਦੇ ਹੋ ਕਿਸੇ ਵੀ ਏਰੀਆ 'ਚ, ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਭੇਜ ਕੇ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਅੱਜ ਤੁਸੀਂ ਵੀਡੀਓ 'ਚ ਦੇਖੋਗੇ ਬਹੁਤ ਸੋਹਣੀ ਕੋਠੀ ਤੇ ਇੱਕ ਘਰ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿਹੜੀ ਕੋਠੀ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਕੋਠੀ ਦੋ ਸੌ ਬਾਈ ਗਜ਼ ਜਗ੍ਹਾ ਦੇ ਵਿੱਚ ਬਣੀ ਹੋਈ ਹੈ। ਦੋ ਸੌ ਬਾਈ ਗਜ਼ ਜਗ੍ਹਾ ਦੇ ਵਿੱਚ ਤਿੰਨ ਮੰਜ਼ਲੀ ਕੋਠੀ ਇਹਨਾਂ ਨੇ ਬਣਵਾਈ ਹੋਈ ਹੈ ਤੇ ਬਹੁਤ ਸੋਹਣੀ ਕੋਠੀ ਹੈ ਜੀ, ਤੇ ਤੁਹਾਨੂੰ ਸਾਰਿਆਂ ਨੂੰ ਪਸੰਦ ਵੀ ਆਊਗੀ। ਜਿਵੇਂ ਦੀ ਕੋਠੀ ਵਾਸਤੇ ਤੁਸੀਂ ਕਹਿੰਦੇ ਸੀਗੇ ਖੁੱਲੀ ਡੁੱਲੀ ਕੋਠੀ ਵਾਸਤੇ, ਉਵੇਂ ਦੀ ਆਪਾਂ ਲੈ ਕੇ ਪਹੁੰਚੇ ਹਾਂ ਤੇ ਇਹਨਾਂ ਨੇ ਸਾਰਾ ਕੁਝ ਦੱਸਿਆ ਵੀ ਹੈ। ਤੁਸੀਂ ਵੀਡੀਓ ਦੇਖਿਓ, ਤੁਹਾਨੂੰ ਪਸੰਦ ਆਊਗੀ। ਰੇਟ ਵਗੈਰਾ ਤੇ ਮਾਲਕ ਦਾ ਮੋਬਾਈਲ ਨੰਬਰ ਸਾਰਾ ਕੁਝ ਤੁਹਾਨੂੰ ਸਕਰੀਨ ਤੇ ਅੱਗੇ ਮਿਲ ਜੂਗਾ। ਤੁਸੀਂ ਚੈੱਕ ਕਰੋ ਇੱਕ ਵਾਰੀ ਵੀਡੀਓ ਤੇ ਆਪਾਂ ਸਾਰਾ ਕੁਝ ਦਿਖਾਉਣੇ ਤੁਹਾਨੂੰ।
ਆ ਛੋਟਾ ਗੇਟ ਹੈ ਜੀ, ਆ ਵੱਡਾ ਗੇਟ ਆ। ਥੱਲੇ ਪਾਰਕਿੰਗ ਲਈ ਥਾਂ ਛੱਡਿਆ ਹੋਇਆ। ਦੋ ਕਮਰੇ ਨੇ, ਇੱਕ ਆਹ ਕਮਰਾ, ਇਹ ਸਟੋਰੇਜ ਲਈ ਢੋਲ ਵਗੈਰਾ ਰੱਖੇ ਹੋਏ ਆ। ਤੇ ਇੱਕ ਆਹ ਕਮਰਾ। ਇੱਧਰ ਦੋ, ਇੱਕ ਨਹਾਉਣ ਵਾਲਾ ਗੁਸਲਖਾਨਾ, ਇੱਕ ਟਾਇਲਟ ਤੇ ਇੱਧਰ ਦੁਕਾਨ ਸੜਕ ਵਾਲੇ ਪਾਸੇ। ਇੱਥੋਂ ਸੈਕਿੰਡ ਫਲੋਰ ਤੇ ਰਿਹਾਇਸ਼ ਆ। ਤੇ ਆਉਂਦਿਆਂ ਰਸੋਈ ਆ। ਤੇ ਪੌੜੀਆਂ ਤੋਂ ਇੱਧਰਲੀ ਸਾਈਡ ਦੋ ਬੈੱਡਰੂਮ ਨੇ, ਇੱਕ ਇਹ ਬੈੱਡਰੂਮ ਆ, ਇੱਕ ਉਹ ਬੈੱਡਰੂਮ ਆ, ਵਿਚਾਲੇ ਵਾਸ਼ਰੂਮ। ਤੇ ਇਹ ਸੈਕਿੰਡ ਬੈੱਡਰੂਮ ਆ।
ਤੇ ਵਿਚਾਲੇ ਬਾਥਰੂਮ। ਉਹ ਵੀ ਗੇਟ ਬੰਦ। ਇੱਧਰ ਡਰਾਇੰਗ ਰੂਮ ਆ। ਰੌਕਸੀ, ਬਾਹਰ ਚੱਲ। ਤੇ ਇੱਧਰ ਬਾਹਰ ਬਰਾਂਡਾ ਤੇ ਵਿਹੜਾ ਆ। ਬਰਾਂਡਾ ਛੱਤਿਆ ਹੋਇਆ ਤੇ ਇਸ ਤੋਂ ਬਾਅਦ ਵਿਹੜਾ। ਅੱਜ ਇੱਥੋਂ ਕੱਚਾ ਫਰਸ਼ ਸ਼ੁਰੂ ਹੁੰਦਾ, ਇਹਦੇ ਨੀਚੇ ਦੁਕਾਨ ਆ, ਲੈਂਟਰ ਸਾਰਾ ਪਿਆ ਹੋਇਆ। ਇਹ ਸੈਕੰਡ ਫਲੋਰ ਤੇ ਇਸ ਤੋਂ ਉੱਤੇ ਥਰਡ ਫਲੋਰ। ਹੁਣ ਆਪਾਂ ਉੱਥੇ ਚੱਲਦੇ ਹਾਂ। ਆ ਮੇਰੀ ਮੰਮੀ ਆ। ਇਹ ਥਰਡ ਫਲੋਰ ਹੈ ਜੀ, ਇੱਥੋਂ ਖੁੱਲ੍ਹਾ ਤੇ ਆ ਓਪਨ ਆ ਸਾਰਾ। ਇੱਧਰ ਵਾਸ਼ਰੂਮ ਲੱਗੇ ਨੇ। ਤੇ ਇੱਧਰ ਬਾਹਰ ਖਾਲੀ ਹੈ ਤੇ ਇੱਧਰ ਵੀ ਮੰਜੇ ਪਏ ਆ, ਬਾਅਦ ਚ ਖੋਲ ਕੇ ਦਿਖਾ ਦਿੰਦੇ ਹਾਂ, ਪਰ ਇੱਧਰ ਇੱਦਾਂ ਹੀ ਉਨਾ ਹੀ ਏਰੀਆ ਇੱਧਰ। ਤੇ ਇਸ ਤੋਂ ਉੱਪਰ ਟੈਂਕੀ ਰੱਖੀ ਹੋਈ ਆ ਪਾਣੀ ਵਾਲੀ।
ਇਹਨਾਂ ਨੇ ਵੀਡੀਓ ਬਹੁਤ ਵਧੀਆ ਸੋਹਣੀ ਬਣਾ ਕੇ ਆਪਣੇ ਕੋਲੇ ਭੇਜੀ ਤੇ ਪੂਰੀ ਜਾਣਕਾਰੀ ਮਾਲਕ ਨੇ ਆਪ ਨੇ ਦਿੱਤੀ। ਤੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਤੇ ਕੋਠੀ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਸ਼ੇਅਰ ਜਰੂਰ ਕਰ ਦਿਓ। ਡਿਸਟ੍ਰਿਕਟ ਸੰਗਰੂਰ ਹੈ, ਪਿੰਡ ਬਲੀਆਂ ਸੀ। ਪੈਂਹਠ ਲੱਖ ਰੁਪਈਆ ਡਿਮਾਂਡ ਕੀਤੀ ਹੈ, ਮਾਲਕ ਨੇ ਕਿਹਾ ਘਾਟਾ ਵਾਧਾ ਕਰ ਲਾਂਗੇ।
ਤੇ ਮੋਬਾਈਲ ਨੰਬਰ ਚੁਰਾਨਵੇਂ ਇੱਕ ਸੌ ਚੁਹੱਤਰ ਸੰਤਾਲੀ ਦੋ ਸੌ ਚਾਲੀ, ਇਹ ਮਾਲਕ ਦਾ ਮੋਬਾਈਲ ਨੰਬਰ ਹੈ। ਕੋਈ ਵੀ ਗੱਲ ਕਰਨੀ ਹੋਈ ਆਪੇ ਤੁਸੀਂ ਕਰ ਲਿਓ। ਜਿਹੜਾ ਦੂਜਾ ਘਰ ਆਪਾਂ ਲੈ ਕੇ ਪਹੁੰਚੇ ਹਾਂ, ਤੁਹਾਨੂੰ ਪਹਿਲੇ ਮੈਂ ਕਿਹਾ ਸੀਗਾ ਇੱਕ ਤਾਂ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ, ਇੱਕ ਘਰ ਲੈ ਕੇ ਪਹੁੰਚੇ ਹਾਂ। ਜਿਹੜਾ ਘਰ ਹੈ ਇਹਦੀ ਪਹਿਲਾਂ ਤਾਂ ਤੁਹਾਨੂੰ ਮੈਂ ਡਿਮਾਂਡ ਕਨਫਰਮ ਕਰਵਾ ਦਿੰਦਾ ਜੀ। ਸਿਰਫ ਡਿਮਾਂਡ ਕੀਤੀ ਹੈ ਇਹਨਾਂ ਨੇ ਸਾਢੇ ਕੁ ਅੱਠ ਲੱਖ ਰੁਪਈਆ। ਮਾਲਕ ਨੇ ਕਿਹਾ ਵੀ ਹੈ ਮੌਕੇ ਤੇ ਬਹਿ ਕੇ ਕਰ ਲਾਂਗੇ, ਉੱਪਰ ਥੱਲੇ ਰੇਟ ਹੋ ਜਾਊਗਾ। ਕਿਸੇ ਨੇ ਵੀ ਜਾ ਕੇ ਦੇਖਣਾ ਹੋਵੇ ਘਰ ਤਾਂ ਮਾਲਕ ਨੇ ਜਿਹੜੀ ਲੋਕੇਸ਼ਨ ਕਨਫਰਮ ਕਰਵਾਈ ਹੈ ਡਿਸਟ੍ਰਿਕਟ ਗੁਰਦਾਸਪੁਰ ਕਰਵਾਈ ਹੈ। ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਪਿੰਡ ਦੇ ਵਿੱਚ ਘਰ ਇਹ ਬਣਿਆ ਹੋਇਆ। ਕਿਸੇ ਨੇ ਵੀ ਜਾ ਕੇ ਦੇਖਣਾ ਤਾਂ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ। ਕੋਈ ਗੱਲ ਕਰਨੀ ਹੋਵੇ ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜਾਊਗਾ, ਮਾਲਕ ਨਾਲ ਗੱਲ ਕਰ ਲਿਓ। ਬਾਕੀ ਰੇਟ ਠੀਕ ਹੈ ਜੀ, ਘਰ ਵੀ ਠੀਕ ਬਣਿਆ ਹੋਇਆ। ਬਾਕੀ ਡਿਮਾਂਡ ਸਾਢੇ ਅੱਠ ਇੱਕ ਵਾਰੀ ਇਹਨਾਂ ਨੇ ਆਖੀ ਹੈ, ਘਾਟਾ ਵਾਧਾ ਕੀਤਾ ਜਾਊਗਾ। ਜਿਹਨੂੰ ਵੀ ਪਸੰਦ ਆਵੇ ਤਾਂ ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਜੀ, ਨੋਟ ਕਰ ਲਓ ਸਾਰੇ, ਪਚਾਨਵੇਂ ਚਾਰ ਸੌ ਤੇਰਾਂ ਤਿਹੱਤਰ ਪੰਜ ਸੌ ਪੱਚੀ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦਿੰਦਾ ਜੀ, ਪਚਾਨਵੇਂ ਚਾਰ ਸੌ ਤੇਰਾਂ ਤਿਹੱਤਰ ਪੰਜ ਸੌ ਪੱਚੀ। ਜਿਹੜੀ ਵੀ ਗੱਲ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਮਾਲਕ ਨਾਲ ਤੁਸੀਂ ਆਪੇ ਕਰ ਲਿਓ, ਠੀਕ ਹੈ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਆ, ਪਸੰਦ ਜੇ ਤੁਹਾਨੂੰ ਵੀਡੀਓ ਆ ਰਹੀ ਹੈ ਜੀ, ਤਾਂ ਥੱਲੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੇ ਜਿੰਨੇ ਤੁਸੀਂ ਪਹੁੰਚੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ ਮੇਰੇ ਭਰਾ, ਜੇ ਤੁਸੀਂ ਆਪਣੀ ਹਰ ਰੋਜ਼ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ ਜੀ। ਨਾਲ ਇੱਕ ਬੈਲ ਆਈਕਨ ਮਿਲੂਗਾ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਲਾਜ਼ਮੀ ਕਰ ਦਿਓ। ਬਾਕੀ ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਕਿਸੇ ਵੀ ਏਰੀਏ 'ਚੋਂ ਹੈ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ। ਨੰਬਰ ਆਪਣਾ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਬਾਰ-ਬਾਰ ਚੱਲਦਾ ਰਹਿੰਦਾ। ਨੰਬਰ ਹੈ ਜੀ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ।